ਬੋਲੇ ਸੋ ਨਿਹਾਲ।
Safar e Shahadat.
ਸਾਹਿਬਜ਼ਾਦਿਆਂ ਨੂੰ ਕਿਹਾ ਗਿਆ ਕਿ ਜੇ ਤੁਸੀਂ ਇਸਲਾਮ ਕਬੂਲ ਕਰ ਲੈਂਦੇ ਹੋ ਤਾਂ ਤੁਸੀਂ ਆਪਣਾ ਰਾਜ ਤਾਜ ਵਾਪਸ ਪਾ ਸਕਦੇ ਹੋ। ਸਾਹਿਬਜ਼ਾਦਿਆਂ ਨੇ ਪੁੱਛਿਆ ਕਿ ਇਸਲਾਮ ਧਰਮ ਕਬੂਲ ਕਰਕੇ ਇੰਨੇ ਐਸ਼ੋ ਆਰਾਮ ਦੇ ਵਿੱਚ ਕਿ ਸਾਨੂੰ ਮੌਤ ਨਹੀਂ ਆਏਗੀ? ਤੁਹਾਡਾ ਗੁਰੂ ਨਾਨਕ ਤਾਂ ਮੁਸਲਮਾਨਾਂ ਨਾਲ ਨਫ਼ਰਤ ਨਹੀਂ ਸੀ ਕਰਦਾ, ਪਰ ਤੁਹਾਡਾ ਬਾਪ ਗੋਬਿੰਦ ਸਾਡੇ ਨਾਲ ਨਫ਼ਰਤ ਕਿਉਂ ਕਰਦਾ ਹੈ?
Safar e Shahadat.
ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫਰ ਏ ਸ਼ਹਾਦਤ, ਜਿਸਦੇ ਪਿਛਲੇ ਪ੍ਰਕਰਨ ਦੇ ਵਿੱਚ ਹੁਣ ਤੱਕ ਅਸੀਂ ਸਾਂਝ ਪਾ ਚੁੱਕੇ ਹਾਂ ਕਿ ਸਰਸਾ ਨਦੀ ਤੇ ਪਰਿਵਾਰ ਦੇ ਵਿਛੜਨ ਤੋਂ ਬਾਅਦ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਕੀ ਕੀ ਔਕੜਾਂ ਤੇ ਮੁਸੀਬਤਾਂ ਨੂੰ ਝੱਲਿਆ, ਉਹ ਕਿਸ ਤਰ੍ਹਾਂ ਕੈਦ ਹੋਏ ਤੇ ਉਹਨਾਂ ਨੂੰ ਕਿਸ ਤਰ੍ਹਾਂ ਸਰਹੰਦ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਲਿਆਇਆ ਗਿਆ। ਸਫਰੇ ਸ਼ਹਾਦਤ ਦੇ ਅੱਜ ਦੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਕੀ ਕੀ ਲਾਲਚ ਤੇ ਡਰਾਵੇ ਦਿੱਤੇ ਗਏ, ਕੀ ਕੀ ਸਵਾਲ ਕੀਤੇ ਗਏ ਤੇ ਸਾਹਿਬਜ਼ਾਦਿਆਂ ਨੇ ਉਹਨਾਂ ਸਵਾਲਾਂ ਦਾ ਕੀ ਜਵਾਬ ਦਿੱਤਾ, ਵਜ਼ੀਰ ਖਾਂ ਵੱਲੋਂ ਸਾਹਿਬਜ਼ਾਦਿਆਂ ਤੇ ਕੀ ਤਸ਼ੱਦਦ ਕੀਤਾ ਗਿਆ ਤੇ ਭਾਈ ਮੋਤੀ ਰਾਮ ਮਹਿਰਾ ਜੀ ਦੇ ਇਤਿਹਾਸ ਦੀ ਵੀ ਸਾਂਝ ਪਾਵਾਂਗੇ। ਦਸ ਪੋਹ ਦੀ ਸ਼ਾਮ ਦਾ ਵੇਲਾ ਸੀ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਰੱਖਿਆ ਸੀ। ਸ਼ਾਮ ਦਾ ਵੇਲਾ ਜਾਣ ਕੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੇ ਰਹਿਰਾਸ ਸਾਹਿਬ ਦਾ ਪਾਠ ਕੀਤਾ। ਕੁਝ ਸਮੇਂ ਬਾਅਦ ਰਾਤ ਨੂੰ ਇੱਕ ਸ਼ਰਧਾਵਾਨ ਹਿੰਦੂ ਪਰਿਵਾਰ ਦੇ ਵਿੱਚੋਂ ਭਾਈ ਮੋਤੀ ਰਾਮ ਮਹਿਰਾ ਜੀ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਲਈ ਦੁੱਧ ਲੈ ਕੇ ਆਏ। ਪਰ ਕਿਉਂਕਿ ਵਜ਼ੀਰ ਖਾਂ ਵੱਲੋਂ ਸਿਪਾਹੀਆਂ ਨੂੰ ਸਖਤ ਮਨਾ ਕੀਤਾ ਗਿਆ ਸੀ ਕਿ ਇਹਨਾਂ ਬੱਚਿਆਂ ਨੂੰ ਤੇ ਗੋਬਿੰਦ ਦੀ ਮਾਂ ਨੂੰ ਖਾਣ ਲਈ ਤੇ ਪੀਣ ਲਈ ਕੁਝ ਵੀ ਨਾ ਦਿੱਤਾ ਜਾਵੇ, ਜਿਸ ਕਰਕੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਠੰਡੇ ਬੁਰਜ ਦੇ ਵਿੱਚ ਜਾਣ ਲਈ ਕਾਫੀ ਔਖਾ ਹੋਣਾ ਪਿਆ। ਉਹਨਾਂ ਨੂੰ ਬੁਰਜ ਦੇ ਪਹਿਰੇਦਾਰਾਂ ਨੂੰ ਕਾਫੀ ਧਨ ਪੈਸਾ ਦੇਣਾ ਪਿਆ, ਜਿਸ ਦੇ ਲਾਲਚ ਦੇ ਵਿੱਚ ਆ ਕੇ ਉਹਨਾਂ ਨੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਚੁੱਪ ਚਪੀਤੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਦੁੱਧ ਲੈ ਕੇ ਜਾਣ ਦੀ ਆਗਿਆ ਦੇ ਦਿੱਤੀ। ਭਾਈ ਮੋਤੀ ਰਾਮ ਮਹਿਰਾ ਜੀ ਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਪਿਲਾਉਣ ਦੇ ਖਾਤਰ ਆਪਣੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ, ਆਪਣੀ ਪਤਨੀ ਦੇ ਗਹਿਣੇ ਤੇ ਆਪਣਾ ਮਕਾਨ ਤੱਕ ਮੁਗਲ ਸਿਪਾਹੀਆਂ ਨੂੰ ਦੇ ਦਿੱਤਾ ਤੇ ਆਪਣਾ ਸਭ ਕੁਝ ਇਸ ਮਹਾਨ ਕਾਰਜ ਦੇ ਖਾਤਰ ਕੁਰਬਾਨ ਕਰ ਦਿੱਤਾ। ਉਹ ਲਗਾਤਾਰ ਤਿੰਨ ਦਿਨ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦੀ ਸੇਵਾ ਕਰਦੇ ਰਹੇ।
ਇਹ ਦਸ ਪੋਹ ਦੀ ਰਾਤ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਪਹਿਲੀ ਰਾਤ ਸੀ, ਜੋ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਸਾਹਿਬਜ਼ਾਦਿਆਂ ਨੇ ਬਿਨਾਂ ਕਿਸੇ ਉੱਪਰ ਲੈਣ ਵਾਲੇ ਤੇ ਨੀਚੇ ਵਿਛਾਉਣ ਵਾਲੇ ਕੱਪੜੇ ਤੋਂ ਕੱਟੀ। ਇਹ ਠੰਡਾ ਬੁਰਜ ਵੀ ਚਾਰੇ ਪਾਸੇ ਤੋਂ ਖੁੱਲਾ ਸੀ, ਜਿਸ ਕਰਕੇ ਚਾਰੇ ਪਾਸੇ ਦੀਆਂ ਠੰਡੀਆਂ ਹਵਾਵਾਂ ਉਹਨਾਂ ਤੇ ਸਿੱਧੀਆਂ ਲੱਗ ਰਹੀਆਂ ਸੀ। ਅਗਲੇ ਦਿਨ ਗਿਆਰਾਂ ਪੋਹ ਨੂੰ ਵਜ਼ੀਰ ਖਾਂ ਵੱਲੋਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਅੰਦਰ ਪੇਸ਼ ਹੋਣ ਦਾ ਸੁਨੇਹਾ ਭਿਜਵਾਇਆ ਗਿਆ। ਗਿਆਰਾਂ ਪੋਹ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਦੀ ਇਹ ਪਹਿਲੀ ਪੇਸ਼ੀ ਸੀ। ਕਚਹਿਰੀ ਦੇ ਅੰਦਰ ਵਜ਼ੀਰ ਖਾਂ ਵੱਲੋਂ ਸਿਰਫ ਦੋਨੋਂ ਸਾਹਿਬਜ਼ਾਦਿਆਂ ਨੂੰ ਹੀ ਬੁਲਾਇਆ ਗਿਆ ਸੀ। ਮਾਤਾ ਗੁਜਰੀ ਜੀ ਨੂੰ ਸਾਹਿਬਜ਼ਾਦਿਆਂ ਦੇ ਨਾਲ ਆਉਣ ਤੋਂ ਸਿਪਾਹੀਆਂ ਵੱਲੋਂ ਪਹਿਲਾਂ ਹੀ ਰੋਕ ਦਿੱਤਾ ਗਿਆ ਸੀ, ਕਿਉਂਕਿ ਵਜ਼ੀਰ ਖਾਂ ਸਾਹਿਬਜ਼ਾਦਿਆਂ ਨੂੰ ਬਹਿਲਾ ਫੁਸਲਾ ਕੇ, ਕਲਮਾ ਪੜ੍ਹਾ ਕੇ ਇਸਲਾਮ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਸੀ। ਮਾਤਾ ਗੁਜਰੀ ਜੀ ਬੱਚਿਆਂ ਨੂੰ ਬਾਰ-ਬਾਰ ਸਮਝਾਉਂਦੇ ਨੇ ਕਿ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤੇ ਹੋ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹੋ। ਵਜ਼ੀਰ ਖਾਂ ਵੱਲੋਂ ਤੁਹਾਨੂੰ ਕਿੰਨੇ ਵੀ ਲਾਲਚ ਤੇ ਡਰਾਵੇ ਕਿਉਂ ਨਾ ਦਿੱਤੇ ਜਾਣ, ਤੁਸੀਂ ਡੋਲਣਾ ਨਹੀਂ। ਤੇ ਜਿਸ ਤਰ੍ਹਾਂ ਤੁਹਾਡੇ ਦਾਦਾ ਜੀ ਦੇ ਦਾਦਾ ਜੀ ਗੁਰੂ ਅਰਜਨ ਦੇਵ ਸਾਹਿਬ, ਤੁਹਾਡੇ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਤੇ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜ਼ਾਲਮ ਹਕੂਮਤ ਅੱਗੇ ਈਨ ਨਹੀਂ ਮੰਨੀ ਤੇ ਇਹਨਾਂ ਅੱਗੇ ਝੁਕੇ ਨਹੀਂ, ਤੁਸੀਂ ਵੀ ਉਸੇ ਤਰ੍ਹਾਂ ਇਹਨਾਂ ਅੱਗੇ ਨਹੀਂ ਝੁਕਣਾ ਤੇ ਆਪਣੇ ਆਖਰੀ ਸਵਾਸਾਂ ਤੱਕ ਸਿੱਖੀ ਸਿਦਕ ਨੂੰ ਨਿਭਾਉਣਾ ਹੈ। ਸਾਹਿਬਜ਼ਾਦਿਆਂ ਨੇ ਮਾਤਾ ਗੁਜਰੀ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਸਿੱਖੀ ਸਿਦਕ ਤੋਂ ਨਹੀਂ ਡੋਲਾਂਗੇ। ਜਦੋਂ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਤਾਂ ਮੁਗਲਾਂ ਵੱਲੋਂ ਇੱਕ ਚਾਲ ਚੱਲੀ ਗਈ। ਮੁਗਲਾਂ ਨੇ ਵਜ਼ੀਰ ਖਾਨ ਦੇ ਦਰਬਾਰ ਦੇ ਅੰਦਰ ਜਾਣ ਦੇ ਮੁੱਖ ਦਰਵਾਜ਼ੇ ਨੂੰ ਬੰਦ ਕਰ ਦਿੱਤਾ ਤੇ ਦਰਵਾਜ਼ੇ ਦੀ ਇੱਕ ਛੋਟੀ ਜਿਹੀ ਬਾਰੀ ਨੂੰ ਖੋਲ ਦਿੱਤਾ। ਸਿਪਾਹੀਆਂ ਦੀ ਮਨਸਾ ਸੀ ਕਿ ਜਿਸ ਤਰ੍ਹਾਂ ਅਸੀਂ ਇਸ ਬਾਰੀ ਥਾਣੀ ਝੁੱਕ ਕੇ ਦਰਬਾਰ ਅੰਦਰ ਦਾਖਲ ਹੋਵਾਂਗੇ, ਬੱਚੇ ਵੀ ਸਾਨੂੰ ਦੇਖ ਕੇ ਬਿਲਕੁਲ ਉਸੇ ਤਰ੍ਹਾਂ ਕਰਨਗੇ। ਜਦੋਂ ਸਾਹਿਬਜ਼ਾਦੇ ਬਾਰੀ ਦੇ ਵਿੱਚੋਂ ਝੁੱਕ ਕੇ ਅੰਦਰ ਆਉਣਗੇ ਤਾਂ ਸਾਹਿਬਜ਼ਾਦਿਆਂ ਦੇ ਸਿਰ ਵਜ਼ੀਰ ਖਾਂ ਅੱਗੇ ਆਪਣੇ ਆਪ ਝੁਕ ਜਾਣਗੇ। ਸਾਹਿਬਜ਼ਾਦੇ ਬੇਸ਼ੱਕ ਉਸ ਸਮੇਂ ਉਮਰਾਂ ਦੇ ਵਿੱਚ ਛੋਟੇ ਸੀ, ਪਰ ਉਹਨਾਂ ਨੂੰ ਸਿੱਖ ਕੌਮ ਦੇ ਵਿੱਚ ਬਾਬੇ ਕਿਹਾ ਜਾਂਦਾ ਹੈ। ਸਾਹਿਬਜ਼ਾਦੇ ਵੀ ਇਸ ਗੱਲ ਤੋਂ ਜਾਣੂ ਸੀ। ਸਾਹਿਬਜ਼ਾਦਿਆਂ ਨੇ ਉਸ ਬਾਰੀ ਦੇ ਵਿੱਚ ਪਹਿਲਾਂ ਆਪਣੇ ਸਿਰ ਕਰਨ ਦੀ ਥਾਂ ਪਹਿਲਾਂ ਆਪਣੇ ਪੈਰਾਂ ਨੂੰ ਅੱਗੇ ਕੀਤਾ, ਜਿਸ ਤੋਂ ਭਾਵ ਕਿ ਅਸੀਂ ਤੇਰੇ ਤਖਤਾਂ ਤਾਜਾਂ ਨੂੰ ਜੁੱਤੀ ਦੀ ਨੋਕ ਦੇ ਬਰਾਬਰ ਸਮਝਦੇ ਹਾਂ। ਵਜ਼ੀਰ ਖਾਂ ਇਹ ਦੇਖ ਕੇ ਬਹੁਤ ਗੁੱਸੇ ਵਿੱਚ ਆ ਗਿਆ। ਸਾਹਿਬਜ਼ਾਦਿਆਂ ਨੇ ਸੂਬੇ ਦੀ ਕਚਹਿਰੀ ਦੇ ਵਿੱਚ ਵੜਦੇ ਸਾਰ ਹੀ ਗੱਜ ਕੇ ਉੱਚੀ ਆਵਾਜ਼ ਦੇ ਵਿੱਚ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦੇਖਦੇ ਹੀ ਸੁੱਚਾਨੰਦ ਗੁੱਸੇ ਵਿੱਚ ਆ ਕੇ ਬੋਲਿਆ ਕਿ ਇਹ ਤੁਹਾਡੇ ਬਾਪ ਦਾ ਅਨੰਦਪੁਰ ਵਾਲਾ ਦਰਬਾਰ ਨਹੀਂ ਹੈ ਜਿੱਥੇ ਤੁਸੀਂ ਫਤਿਹ ਬੁਲਾਓਗੇ। ਤੁਹਾਡੇ ਸਾਹਮਣੇ ਸਰਹੰਦ ਦਾ ਨਵਾਬ ਵਜ਼ੀਰ ਖਾਂ ਬੈਠਾ ਹੈ, ਇਸ ਨੂੰ ਝੁੱਕ ਕੇ ਸਲਾਮ ਕਰੋ। ਅੱਗੋਂ ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ ਕਿ ਇਹ ਸਿਰ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਝੁਕਦਾ ਹੈ, ਦੁਨਿਆਵੀ ਬਾਦਸ਼ਾਹਾਂ ਅੱਗੇ ਨਹੀਂ। ਸਾਹਿਬਜ਼ਾਦਿਆਂ ਦਾ ਇਹ ਜਵਾਬ ਸੁਣ ਕੇ ਸਾਰੀ ਕਚਹਿਰੀ ਹੈਰਾਨ ਸੀ। ਕਚਹਿਰੀ ਦੇ ਵਿੱਚ ਸਭ ਤੋਂ ਪਹਿਲਾਂ ਸਾਹਿਬਜ਼ਾਦਿਆਂ ਨੂੰ ਕਲਮਾ ਪੜ੍ਹਾ ਕੇ ਇਸਲਾਮ ਧਰਮ ਦੇ ਵਿੱਚ ਲੈ ਕੇ ਆਉਣ ਦੇ ਡਰ ਤੇ ਲਾਲਚ ਦੇਣ ਦਾ ਸਿਲਸਿਲਾ ਸ਼ੁਰੂ ਹੋਇਆ। ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡਾ ਅਨੰਦਪੁਰ ਉੱਜੜ ਗਿਆ ਏ, ਤੁਹਾਡੇ ਬਾਪ ਤੇ ਦੋਨੋਂ ਵੱਡੇ ਭਰਾ ਚਮਕੌਰ ਦੀ ਜੰਗ ਵਿੱਚ ਮਾਰੇ ਜਾ ਚੁੱਕੇ ਨੇ ਤੇ ਉਹਨਾਂ ਦੇ ਨਾਲ ਦੇ ਸਾਰੇ ਸਿੰਘਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ, ਕਿਉਂਕਿ ਵਜ਼ੀਰ ਖਾਨ ਨੂੰ ਹਜੇ ਤੱਕ ਇਹ ਪਤਾ ਨਹੀਂ ਸੀ ਕਿ ਚਮਕੌਰ ਦੀ ਜੰਗ ਵਿੱਚ ਜਿਸ ਨੂੰ ਮੁਗਲਾਂ ਨੇ ਗੁਰੂ ਗੋਬਿੰਦ ਸਿੰਘ ਸਮਝ ਕੇ ਮਾਰਿਆ ਏ ਤੇ ਜਿਸ ਦਾ ਸਿਰ ਵੱਢ ਕੇ ਉਹ ਮੇਰੇ ਕੋਲ ਲੈ ਕੇ ਆ ਰਹੇ ਨੇ, ਉਹ ਅਸਲ ਵਿੱਚ ਗੁਰੂ ਗੋਬਿੰਦ ਸਿੰਘ ਨਹੀਂ, ਸਗੋਂ ਉਹਨਾਂ ਦੇ ਸਿੰਘ ਭਾਈ ਸੰਗਤ ਸਿੰਘ ਦਾ ਸਿਰ ਹੈ। ਜਦੋਂ ਭਾਈ ਸੰਗਤ ਸਿੰਘ ਦਾ ਸਿਰ ਵਜ਼ੀਰ ਖਾਨ ਅੱਗੇ ਪੇਸ਼ ਕੀਤਾ ਗਿਆ, ਉਸ ਸਮੇਂ ਵਜ਼ੀਰ ਖਾਨ ਨੂੰ ਪਤਾ ਲੱਗਿਆ ਕਿ ਇਹ ਤਾਂ ਗੁਰੂ ਗੋਬਿੰਦ ਦੇ ਭੁਲੇਖੇ ਕੋਈ ਹੋਰ ਮਾਰ ਦਿੱਤਾ ਏ। ਸਾਹਿਬਜ਼ਾਦਿਆਂ ਨੇ ਵਜ਼ੀਰ ਖਾਨ ਦੀ ਗੱਲ ਦਾ ਵਿਸ਼ਵਾਸ ਨਾ ਕੀਤਾ। ਉਹਨਾਂ ਕਿਹਾ ਕਿ ਤੁਸੀਂ ਤਾਂ ਝੂਠੇ ਹੋ, ਫਰੇਬੀ ਹੋ, ਤੁਹਾਡੀ ਗੱਲ ਤੇ ਕਾਹਦਾ ਯਕੀਨ ਕਰਨਾ। ਸਾਹਿਬਜ਼ਾਦਿਆਂ ਨੂੰ ਕਿਹਾ ਗਿਆ ਕਿ ਜੇ ਤੁਸੀਂ ਇਸਲਾਮ ਕਬੂਲ ਕਰ ਲੈਂਦੇ ਹੋ ਤਾਂ ਤੁਸੀਂ ਆਪਣਾ ਰਾਜ ਤਾਜ ਵਾਪਸ ਪਾ ਸਕਦੇ ਹੋ, ਤੁਹਾਨੂੰ ਵਜ਼ੀਰੀਆਂ ਦੇ ਦਿੱਤੀਆਂ ਜਾਣਗੀਆਂ। ਜੋ ਤੁਸੀਂ ਹੁਣ ਦੁੱਖ ਭੋਗ ਰਹੇ ਹੋ, ਇਸਲਾਮ ਕਬੂਲ ਕਰਨ ਤੋਂ ਬਾਅਦ ਤੁਹਾਨੂੰ ਕੋਈ ਦੁੱਖ ਨਹੀਂ ਭੋਗਣਾ ਪਏਗਾ। ਤੁਹਾਡੇ ਕੋਲ ਸਾਰੀਆਂ ਸੁੱਖ ਸੁਵਿਧਾਵਾਂ ਦੇ ਸਾਧਨ ਹੋਣਗੇ, ਤੁਹਾਡੇ ਸੋਹਣੀਆਂ ਸੋਹਣੀਆਂ ਹੂਰਾਂ ਵਰਗੀਆਂ ਸ਼ਹਿਜ਼ਾਦੀਆਂ ਨਾਲ ਨਿਕਾਹ ਕਰ ਦਿੱਤੇ ਜਾਣਗੇ, ਤੁਸੀਂ ਮਹਿੰਗੇ ਤੋਂ ਮਹਿੰਗੇ ਵਸਤਰ ਪਹਿਨੋਗੇ, ਤੁਹਾਡੇ ਅੱਗੇ ਪਿੱਛੇ ਹਜ਼ਾਰਾਂ ਨੌਕਰ ਚਾਕਰ ਫਿਰਨਗੇ। ਸਾਹਿਬਜ਼ਾਦਿਆਂ ਨੇ ਪੁੱਛਿਆ ਕਿ ਇਸਲਾਮ ਧਰਮ ਕਬੂਲ ਕਰਕੇ ਇੰਨੇ ਐਸ਼ੋ ਆਰਾਮ ਦੇ ਵਿੱਚ ਕਿ ਸਾਨੂੰ ਮੌਤ ਨਹੀਂ ਆਏਗੀ? ਤੇ ਜੇ ਇਹ ਮੌਤ ਨੇ ਆਉਣਾ ਹੀ ਹੈ ਤਾਂ ਫਿਰ ਅਸੀਂ ਇਹਨਾਂ ਸੁੱਖ ਸੁਵਿਧਾਵਾਂ ਦੇ ਲਾਲਚ ਦੇ ਵਿੱਚ ਆ ਕੇ ਆਪਣਾ ਦੀਨ ਕਿਉਂ ਛੱਡੀਏ ਤੇ ਤੁਹਾਡੇ ਸ਼ਾਹ ਔਰੰਗਜ਼ੇਬ ਦਾ ਧਰਮ ਕਿਉਂ ਕਬੂਲ ਕਰੀਏ? ਔਰੰਗਜ਼ੇਬ ਜੋ ਖੁਦ ਇਸਲਾਮ ਧਰਮ ਦੇ ਸਿਧਾਂਤਾਂ ਦੇ ਉਲਟ ਕੰਮ ਕਰ ਰਿਹਾ ਹੈ। ਸਾਹਿਬਜ਼ਾਦਿਆਂ ਨੇ ਔਰੰਗਜ਼ੇਬ ਦੀ ਅਸਲੀਅਤ ਨੂੰ ਵੀ ਵਜ਼ੀਰ ਖਾਨ ਦੇ ਸਾਹਮਣੇ ਰੱਖ ਦਿੱਤਾ ਕਿ ਉਹ ਜ਼ਾਲਮ ਹੈ ਤੇ ਜ਼ਬਰੀ ਧਰਮ ਪਰਿਵਰਤਨ ਕਰ ਰਿਹਾ ਹੈ। ਪੜ੍ਹ ਕੇ ਕੁਰਾਨ ਬਾਪ ਕੋ ਕਰਤਾ ਜੋ ਕੈਦ ਹੋ, ਮਰਨਾ ਪਿਤਾ ਕਾ ਜਿਸਕੋ ਖੁਸ਼ੀ ਕੀ ਨਵੈਦ ਹੋ, ਕਤਲ ਬਰਾਦਰਾ ਜਿਸੇ ਮਾਮੂਲੀ ਸੈਦ ਹੋ, ਨੇਕੀ ਕੀ ਇਸਸੇ ਖਲਕ ਕੋ ਫਿਰ ਕਿਆ ਉਮੈਦ ਹੋ, ਗੈਰੋਂ ਪੇ ਫਿਰ ਜ਼ੋਰ ਕਰੇ ਜਾਂ ਜਫਾ ਕਰੇ, ਹਮ ਕਿਆ ਕਹੇਂ ਕਿਸੀ ਕੋ ਹਿਦਾਇਤ ਖੁਦਾ ਕਰੇ, ਤਾਲੀਮ ਜ਼ੋਰ ਕੀ ਕਹੀਂ ਕੁਰਾਨ ਮੇਂ ਨਹੀਂ, ਖੂਬੀ ਤੁਮਾਰੇ ਸ਼ਾਹ ਕੇ ਈਮਾਨ ਮੇਂ ਨਹੀਂ, औरंगजेब डरता नहीं है गुनाह से, बेकस के इज़्तिराब से, दुखियों की आह से। मजहब बदल रहा है वो जोरे सिपाह से, फैलाना दीन पाप है जबरो किराह से। लिखा है साफ साफ तुम्हारी किताब में, फैलाओ दीन बजबर ना तुम शेखो साहब में। ਧਰਮ ਪਰਿਵਰਤਨ ਤੇ ਸਾਹਿਬਜ਼ਾਦੇ ਨੇ ਭਰੀ ਕਚਹਿਰੀ ਵਿੱਚ ਕਿਹਾ, ਜ਼ਾਲਿਮ ਕਾ ਦੀਨ ਕਿਸ ਲਿਏ ਕਰਨੇ ਲਗਾ ਕਬੂਲ, ਤਬਦੀਲੀ ਮਜ਼ਹਬ ਮੇਂ ਨਹੀਂ ਕੁਛ ਵੀ ਹੈ ਹਸੂਲ, ਤੌਹੀਦ ਕੇ ਸਿਵਾ ਹੈ ਇਹ ਬਾਤੇਂ ਹੀ ਸਭ ਫਜ਼ੂਲ, ਮਨਵਾਨੇ ਵਾਹਿਗੁਰੂ ਕੋ ਹੀ ਆਏ ਥੇ ਸਭ ਰਸੂਲ। ਕੁਛ ਬੁੱਤ ਪਰਸਤ ਵੀ ਨਹੀਂ ਹੈ ਬੁੱਤ ਸ਼ਿਕਨ ਹੈ ਹਮ, ਅੰਮ੍ਰਿਤ ਛਕਾ ਹੈ ਜਬ ਸੇ ਨਿਹਾਇਤ ਮਗਨ ਹੈ ਹਮ। ਸਾਹਿਬਜ਼ਾਦਿਆਂ ਨੂੰ ਜਦ ਮੌਤ ਦੇ ਡਰਾਵੇ ਦਿੱਤੇ ਗਏ ਕਿ ਜੇ ਤੁਸੀਂ ਇਸਲਾਮ ਧਰਮ ਕਬੂਲ ਨਹੀਂ ਕਰਦੇ ਤਾਂ ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ, ਤਾਂ ਸਾਹਿਬਜ਼ਾਦਿਆਂ ਨੇ ਕਿਹਾ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਸਾਹਿਬਜ਼ਾਦਿਆਂ ਨੇ ਵਜ਼ੀਰ ਖਾਨ ਤੇ ਸੁੱਚਾ ਨੰਦ ਨੂੰ ਆਪਣੇ ਦਾਦਾ ਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਨੂੰ ਯਾਦ ਦਿਲਾਇਆ ਤੇ ਕਿਹਾ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਦੇ ਵਿੱਚ ਕਸ਼ਮੀਰੀ ਪੰਡਤ ਆਏ ਸੀ, ਜਿਨ੍ਹਾਂ ਦਾ ਮੁਗਲ ਬਾਦਸ਼ਾਹ ਔਰੰਗਜ਼ੇਬ ਵੱਲੋਂ ਜਬਰੀ ਧਰਮ ਪਰਿਵਰਤਨ ਕੀਤਾ ਜਾ ਰਿਹਾ ਸੀ, ਤਾਂ ਸਾਡੇ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ ਕਿ ਉਸ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਨੂੰ ਜਾ ਕੇ ਕਹੋ ਕਿ ਜੇ ਤੁਸੀਂ ਮੇਰਾ ਧਰਮ ਤਬਦੀਲ ਕਰਕੇ ਮੈਨੂੰ ਇਸਲਾਮ ਧਰਮ ਦੇ ਵਿੱਚ ਲੈ ਆਉਂਦੇ ਹੋ ਤਾਂ ਜਿੰਨੇ ਵੀ ਇਹ ਹਿੰਦੂ ਲੋਕ ਨੇ ਸਾਰੇ ਮੁਸਲਮਾਨ ਬਣ ਜਾਣਗੇ। ਜਿਨ੍ਹਾਂ ਦਾ ਦਾਦਾ ਕਿਸੇ ਹੋਰ ਦੇ ਧਰਮ ਦੇ ਲੋਕਾਂ ਦੇ ਖਾਤਰ ਆਪਣੀ ਜਾਨ ਕੁਰਬਾਨ ਕਰ ਸਕਦਾ, ਤਾਂ ਤੁਸੀਂ ਇਹ ਕਿਵੇਂ ਸੋਚ ਲਿਆ ਕਿ ਉਹਨਾਂ ਦੇ ਪੋਤੇ ਆਪਣਾ ਧਰਮ ਤਬਦੀਲ ਕਰ ਲੈਣਗੇ? ਅਸੀਂ ਮੌਤ ਤੋਂ ਨਹੀਂ ਡਰਦੇ। ਸਾਹਿਬਜ਼ਾਦੇ ਭਰੀ ਕਚਹਿਰੀ ਦੇ ਵਿੱਚ ਪੁੱਛੇ ਗਏ ਸਾਰੇ ਸਵਾਲਾਂ ਦਾ ਜਵਾਬ ਦੇ ਰਹੇ ਸੀ। ਉਹ ਬੇਖੌਫ ਨਿਡਰ ਹੋ ਕੇ ਸੂਬੇ ਦੀ ਕਚਹਿਰੀ ਵਿੱਚ ਖੜੇ ਸੀ ਤੇ ਸੂਬੇ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ ਰਹੇ ਸੀ। ਸੂਬਾ ਚਾਹੁੰਦਾ ਸੀ ਕਿ ਇਹ ਸਿਰ ਝੁਕਾ ਕੇ ਗੱਲ ਕਰਨ ਤੇ ਦੀਨੇ ਇਸਲਾਮ ਕਬੂਲ ਕਰ ਲੈਣ। ਇਸ ਲਈ ਉਸ ਤੋਂ ਬਾਅਦ ਬੱਚਿਆਂ ਨੂੰ ਜਬਰੀ ਧਰਮ ਪਰਿਵਰਤਨ ਕਰਨ ਦੇ ਲਈ ਮਜਬੂਰ ਕੀਤਾ ਗਿਆ ਤੇ ਉਹਨਾਂ ਤੇ ਜ਼ੁਲਮ ਕੀਤਾ ਗਿਆ। ਉਹਨਾਂ ਦੇ ਕੱਪੜੇ ਉਤਾਰ ਕੇ ਉਹਨਾਂ ਤੇ ਖਮਚੇ ਮਾਰੇ ਗਏ। ਬਾਅਦ ਵਿੱਚ ਇਹ ਜ਼ਾਲਮ ਸਿਪਾਹੀ ਵਜ਼ੀਰ ਖਾਨ ਦੇ ਕਹਿਣ ਤੇ ਸਾਹਿਬਜ਼ਾਦਿਆਂ ਨੂੰ ਪਿੱਪਲ ਦੇ ਨਾਲ ਬੰਨ੍ਹ ਕੇ ਗੁਲੇਲੇ ਮਾਰਨ ਲੱਗੇ। ਇੰਨੀ ਛੋਟੀ ਉਮਰ ਦੇ ਵਿੱਚ ਕੋਮਲ ਅੰਗ ਹੋਣ ਕਰਕੇ ਸਾਹਿਬਜ਼ਾਦਿਆਂ ਤੇ ਜਦੋਂ ਪੱਥਰ ਵੱਜ ਰਹੇ ਸੀ ਤਾਂ ਉਹਨਾਂ ਨੂੰ ਬਹੁਤ ਦਰਦ ਹੋ ਰਿਹਾ ਸੀ।
ਇੰਨੇ ਨੂੰ ਇੱਕ ਗੁਲੇਲੇ ਦਾ ਰੋੜਾ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਸੱਜੀ ਅੱਖ ਦੇ ਵਿੱਚ ਲੱਗਾ। ਅੱਖ ਵਿੱਚੋਂ ਲਹੂ ਚੋਣ ਲੱਗਾ, ਪਰ ਹੱਥ ਬੰਨੇ ਹੋਣ ਕਰਕੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਆਪਣੀ ਅੱਖ ਨੂੰ ਮਲ ਵੀ ਨਾ ਸਕੇ। ਕੁਝ ਸਮੇਂ ਬਾਅਦ ਜਦੋਂ ਸਾਹਿਬਜ਼ਾਦਿਆਂ ਦੇ ਹੱਥਾਂ ਨੂੰ ਖੋਲ੍ਹਿਆ ਗਿਆ ਤਾਂ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੇ ਆਪਣੀ ਜ਼ਖਮੀ ਅੱਖ ਤੇ ਆਪਣਾ ਸੱਜਾ ਹੱਥ ਰੱਖ ਲਿਆ। Baba Zorawar Singh Ji ਨੇ ਬਾਬਾ ਫਤਿਹ ਸਿੰਘ ਜੀ ਨੂੰ ਆਪਣੇ ਕਲਾਮੇ ਦੇ ਵਿੱਚ ਲਿਆ ਤੇ ਪਲੋਸਣ ਲੱਗੇ, ਪਰ Baba Zorawar Singh Ji ਦੀ ਹਾਲਤ ਵੀ ਜ਼ਖਮੀ ਸੀ। ਜਦੋਂ ਦੋਨੋਂ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਅੱਗੇ ਪੇਸ਼ ਕੀਤਾ ਗਿਆ ਤਾਂ ਵਜ਼ੀਰ ਖਾਨ ਨੂੰ ਇੱਕ ਵਾਰ ਤਾਂ ਲੱਗਿਆ ਸੀ ਕਿ ਇਹ ਦੋਨੋਂ ਡੋਲ ਗਏ ਨੇ। ਜਦੋਂ ਵਜ਼ੀਰ ਖਾਨ ਨੇ ਫਿਰ ਪੁੱਛਿਆ ਕਿ ਤੁਸੀਂ ਇਸਲਾਮ ਕਬੂਲ ਕਰੋਗੇ, ਤਾਂ ਦੋਨੋਂ ਸਾਹਿਬਜ਼ਾਦਿਆਂ ਨੇ ਸਿਰ ਹਿਲਾ ਕੇ ਨਾ ਦੇ ਵਿੱਚ ਜਵਾਬ ਦਿੱਤਾ। ਵਜ਼ੀਰ ਖਾਨ ਨੂੰ ਹੱਦੋਂ ਵੱਧ ਗੁੱਸਾ ਆਇਆ।
ਖਾਮੋਸ਼!
ਅਖੀਰ ਵਿੱਚ ਗਿਆਰਾਂ ਪੋਹ ਦੀ ਸ਼ਾਮ ਨੂੰ ਉਹਨਾਂ ਨੂੰ ਇਹ ਕਹਿ ਕੇ ਭੇਜ ਦਿੱਤਾ ਗਿਆ ਕਿ ਆਪਣੀ ਦਾਦੀ ਨਾਲ ਜਾ ਕੇ ਸਲਾਹ ਕਰੋ ਕਿ ਜੇ ਇਸਲਾਮ ਕਬੂਲ ਕਰਦੇ ਹੋ ਤਾਂ ਤੁਹਾਨੂੰ ਬਖਸ਼ ਦਿੱਤਾ ਜਾਏਗਾ, ਉੱਚੇ ਰੁਤਬੇ ਦਿੱਤੇ ਜਾਣਗੇ, ਇਸ ਲਈ ਜਿੱਦ ਨਾ ਕਰੋ ਕਿਉਂਕਿ ਤੁਹਾਡਾ ਸਭ ਕੁਝ ਉੱਜੜ ਚੁੱਕਿਆ ਹੈ ਤੇ ਤੁਹਾਡਾ ਕੁਝ ਵੀ ਨਹੀਂ ਬਚਿਆ। ਸਾਹਿਬਜ਼ਾਦੇ ਮਾਤਾ ਗੁਜਰੀ ਜੀ ਕੋਲ ਠੰਡੇ ਬੁਰਜ ਵਾਪਸ ਆ ਗਏ। ਸ਼ਾਮ ਵੇਲੇ ਤਿੰਨਾਂ ਨੇ ਮਿਲ ਕੇ ਰਹਿਰਾਸ ਸਾਹਿਬ ਦਾ ਪਾਠ ਕੀਤਾ। ਫਿਰ ਸਾਹਿਬਜ਼ਾਦਿਆਂ ਨੇ ਮਾਤਾ ਗੁਜਰੀ ਜੀ ਨੂੰ ਕਚਹਿਰੀ ਵਿੱਚ ਜੋ ਵੀ ਹੋਇਆ ਉਹ ਸਾਰਾ ਹਾਲ ਦੱਸਿਆ। ਮਾਤਾ ਗੁਜਰੀ ਜੀ ਨੇ ਚਾਰੋਂ ਸਾਹਿਬਜ਼ਾਦਿਆਂ ਨੂੰ ਬਚਪਨ ਤੋਂ ਹੀ ਸਿੱਖੀ ਇਤਿਹਾਸ ਦੀਆਂ ਸਾਖੀਆਂ ਸੁਣਾ ਕੇ ਪਾਲਿਆ ਸੀ। ਠੰਡੇ ਬੁਰਜ ਦੇ ਵਿੱਚ ਤਿੰਨੋਂ ਦਿਨ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਦੇ ਇਰਾਦਿਆਂ ਨੂੰ ਇਤਿਹਾਸ ਦੀਆਂ ਸਾਖੀਆਂ ਸੁਣਾ ਕੇ ਤੇ ਗੁਰਬਾਣੀ ਅਨੁਸਾਰ ਧਰਮ ਸਿਧਾਂਤ ਨੂੰ ਦੱਸ ਕੇ ਹੋਰ ਦ੍ਰਿੜ ਕਰਦੇ ਰਹੇ। ਇਹ ਮਾਤਾ ਗੁਜਰੀ ਜੀ ਦੀਆਂ ਦਿੱਤੀਆਂ ਸਿੱਖਿਆਵਾਂ ਤੇ ਇਤਿਹਾਸ ਦੀਆਂ ਸੁਣਾਈਆਂ ਸਾਖੀਆਂ ਦਾ ਹੀ ਨਤੀਜਾ ਸੀ ਕਿ ਸਾਹਿਬਜ਼ਾਦੇ ਕਚਹਿਰੀ ਦੇ ਵਿੱਚ ਸਭ ਗੱਲਾਂ ਦਾ ਠੋਕ ਕੇ ਜਵਾਬ ਦੇ ਰਹੇ ਸੀ। ਬਾਰਾਂ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਫਿਰ ਕਚਹਿਰੀ ਵਿੱਚ ਪੇਸ਼ ਹੋਣ ਲਈ ਬੁਲਾਇਆ ਗਿਆ। ਅੱਜ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਖਾਸ ਤੌਰ ਤੇ ਕਚਹਿਰੀ ਵਿੱਚ ਬੁਲਾਇਆ ਗਿਆ ਸੀ, ਕਿਉਂਕਿ ਸ਼ੇਰ ਮੁਹੰਮਦ ਖਾਨ ਦੇ ਭਰਾ ਤੇ ਭਤੀਜਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਲੜਦਿਆਂ ਮਾਰੇ ਗਏ ਸੀ। ਵਜ਼ੀਰ ਖਾਨ ਨੂੰ ਲੱਗਿਆ ਕਿ ਮੈਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਸ਼ੇਰ ਮੁਹੰਮਦ ਖਾਨ ਦੇ ਹਵਾਲੇ ਕਰ ਦਿਆਂਗਾ ਕਿ ਉਹ ਇਹਨਾਂ ਤੋਂ ਆਪਣੇ ਭਰਾ ਤੇ ਭਤੀਜੇ ਦਾ ਬਦਲਾ ਲੈ ਲਏਗਾ, ਜਿਸ ਦੇ ਨਾਲ ਮੇਰੇ ਉੱਤੇ ਕੋਈ ਗੱਲ ਵੀ ਨਹੀਂ ਆਏਗੀ, ਕਿਉਂਕਿ ਇਸਲਾਮ ਦੇ ਅਨੁਸਾਰ ਬੱਚਿਆਂ ਤੇ ਔਰਤਾਂ ਤੇ ਜ਼ੁਲਮ ਕਰਨਾ ਪਾਪ ਮੰਨਿਆ ਜਾਂਦਾ। ਪਰ ਇਹ ਬਜ਼ੁਰਗ ਔਰਤ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਹੈ ਤੇ ਇਹ ਬੱਚੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ, ਇਸ ਲਈ ਵਜ਼ੀਰ ਖਾਨ ਇਹਨਾਂ ਨੂੰ ਛੱਡਣਾ ਨਹੀਂ ਸੀ ਚਾਹੁੰਦਾ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦਾ ਸਹਾਰਾ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਾਉਣਾ ਚਾਹੁੰਦਾ ਸੀ।
ਸਾਹਿਬਜ਼ਾਦਿਆਂ ਨੇ ਦੂਜੇ ਦਿਨ ਵੀ ਕਚਹਿਰੀ ਦੇ ਅੰਦਰ ਦਾਖਲ ਹੁੰਦੇ ਹੋਏ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਨੂੰ ਭਰੀ ਕਚਹਿਰੀ ਦੇ ਵਿੱਚ ਸਭ ਦੇ ਸਾਹਮਣੇ ਫਿਰ ਸਵਾਲ ਪੁੱਛੇ ਗਏ, ਜਿਨ੍ਹਾਂ ਦਾ ਸਾਹਿਬਜ਼ਾਦਿਆਂ ਨੇ ਬੇਖੌਫ ਹੋ ਕੇ ਜਵਾਬ ਦਿੱਤਾ ਕਿ ਸਿੱਖ ਧਰਮ ਕੀ ਹੈ, ਸਿੱਖ ਧਰਮ ਦੇ ਸਿਧਾਂਤ ਕੀ ਨੇ, ਅਸੀਂ ਕੀ ਚਾਹੁੰਦੇ ਹਾਂ, ਸਾਡੇ ਲਈ ਕੌਣ ਦੁਸ਼ਮਣ ਹੈ ਤੇ ਕੌਣ ਸਾਡਾ ਦੋਸਤ ਹੈ, ਅਸੀਂ ਕਿਸ ਦੇ ਪੁਜਾਰੀ ਹਾਂ। ਜਦੋਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਕਾਫਰ ਕਿਹਾ ਗਿਆ ਤਾਂ ਸਾਹਿਬਜ਼ਾਦਿਆਂ ਨੇ ਕਿਹਾ ਕਿ ਕਾਫਰ ਉਹ ਹੁੰਦਾ ਹੈ ਜੋ ਤਲਵਾਰ ਦੀ ਨੋਕ ਤੇ ਆਪਣਾ ਧਰਮ ਕਿਸੇ ਦੇ ਉੱਤੇ ਜ਼ਬਰੀ ਥੋਪਦਾ ਹੈ, ਜੋ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰਦਾ ਹੈ। ਈਮਾਨ ਦਾ ਪੱਕਾ ਹੀ ਅਸਲ ਮੁਸਲਮਾਨ ਹੁੰਦਾ ਹੈ। ਜਿਸ ਦੇ ਦਿਲ ਵਿੱਚ ਦਗਾ ਹੁੰਦੀ ਹੈ ਉਹ ਬੇਈਮਾਨ ਹੁੰਦਾ ਹੈ। ਵਜ਼ੀਰ ਖਾਨ ਸਾਹਿਬਜ਼ਾਦਿਆਂ ਨੂੰ ਗੱਲਾਂ ਦੇ ਵਿੱਚ ਉਲਝਾਉਣਾ ਚਾਹੁੰਦਾ ਸੀ, ਇਸ ਲਈ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਕਿ ਮੈਂ ਸੁਣਿਆ ਬਾਦਸ਼ਾਹ ਬਾਬਰ ਦਾ ਤੁਹਾਡੇ ਗੁਰੂ ਨਾਨਕ ਦੇ ਨਾਲ ਬਹੁਤ ਪਿਆਰ ਸੀ। ਤੁਹਾਡਾ ਗੁਰੂ ਨਾਨਕ ਤਾਂ ਮੁਸਲਮਾਨਾਂ ਨਾਲ ਨਫ਼ਰਤ ਨਹੀਂ ਸੀ ਕਰਦਾ, ਪਰ ਤੁਹਾਡਾ ਬਾਪ ਗੋਬਿੰਦ ਸਾਡੇ ਨਾਲ ਨਫ਼ਰਤ ਕਿਉਂ ਕਰਦਾ ਹੈ? ਤੁਹਾਡੇ ਬਾਬੇ ਨਾਨਕ ਦੇ ਵੱਡੇ ਵਡੇਰੇ ਵੀ ਹਿੰਦੂ ਹੋਏ ਨੇ, ਪਰ ਤੁਹਾਡਾ ਬਾਪ ਗੋਬਿੰਦ ਤਾਂ ਹਿੰਦੂ ਪਹਾੜੀ ਰਾਜਿਆਂ ਦੇ ਨਾਲ ਨਫ਼ਰਤ ਕਰਦਾ ਹੈ, ਤੇ ਤੁਹਾਡਾ ਬਾਪ ਗੋਬਿੰਦ ਗੁਰੂ ਨਾਨਕ ਦੀ ਗੱਦੀ ਦਾ ਹੱਕਦਾਰ ਕਿਵੇਂ ਹੋ ਗਿਆ? ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ ਕਿ ਅਸੀਂ ਕਿਸੇ ਧਰਮ ਦੇ ਨਾਲ ਨਫ਼ਰਤ ਨਹੀਂ ਕਰਦੇ। ਸਾਡੇ ਪਿਤਾ ਤੇ ਸਾਡੀ ਲੜਾਈ ਕਿਸੇ ਧਰਮ ਦੇ ਨਾਲ ਨਹੀਂ, ਸਗੋਂ ਜ਼ੁਲਮ ਦੇ ਨਾਲ ਹੈ। ਜਿਹੜੇ ਲੋਕ ਕੁਫਰ ਨਹੀਂ ਤੋਲਦੇ, ਝੂਠ ਨਹੀਂ ਬੋਲਦੇ ਤੇ ਸਿਰਫ ਉਸ ਪਰਮਾਤਮਾ ਦੇ ਭੈ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦਾ ਨੇਕੀ ਨਾਲ ਪਿਆਰ ਤੇ ਬੁਰਾਈ ਦੇ ਨਾਲ ਦੁਸ਼ਮਣੀ ਹੈ, ਜੋ ਸਿਰਫ ਉਸ ਅਕਾਲ ਨੂੰ ਮੰਨਦੇ ਨੇ ਜਿਸ ਨੇ ਇਹ ਦੁਨੀਆ ਬਣਾਈ ਹੈ, ਉਸ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਉਹ ਸਾਰੇ ਸਾਡੇ ਸਾਥੀ ਨੇ, ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ। ਜੇ ਕੋਈ ਸਾਡੇ ਧਰਮ ਦਾ ਪਖੰਡ ਕਰਦਾ ਏ, ਬੁੱਤਾਂ ਨੂੰ ਪੂਜਦਾ ਏ, ਤਾਂ ਉਸਦਾ ਸਾਡੇ ਨਾਲ ਕੋਈ ਨਾਤਾ ਨਹੀਂ। ਪਰ ਜੇ ਕੋਈ ਕਿਸੇ ਹੋਰ ਧਰਮ ਦਾ ਬੁੱਤਾਂ ਨੂੰ ਪੂਜਦਾ ਹੈ ਤਾਂ ਸਾਨੂੰ ਉਸ ਤੋਂ ਕੋਈ ਇਤਰਾਜ਼ ਨਹੀਂ। ਸਾਡਾ ਮੁਗਲਾਂ ਤੇ ਪਹਾੜੀ ਰਾਜਿਆਂ ਨਾਲ ਬਸ ਇਸ ਗੱਲ ਦਾ ਹੀ ਰੌਲਾ ਹੈ। ਰੋਕਾ ਜੋ ਜ਼ੁਲਮ ਸੇ ਤੋ ਮੁਸਲਮਾਨ ਵਿਗੜ ਗਏ, ਬੁੱਤ ਕੋ ਬੁਰਾ ਕਹਾ ਤੋ ਇਹ ਹਿੰਦੂ ਵਿਗੜ ਗਏ। ਸਾਹਿਬਜ਼ਾਦਿਆਂ ਨੇ ਵਜ਼ੀਰ ਖਾਨ ਨੂੰ ਤੋਬਾ ਕਰਨ ਲਈ ਕਿਹਾ ਕਿ ਵਜ਼ੀਰ ਖਾਨ, ਆਪਣੇ ਗੁਨਾਹਾਂ ਤੋਂ ਤੋਬਾ ਕਰ ਲੈ। ਤੋਬਾ ਕਰੋ ਤੋ ਤਖਤ ਤੁਮਾਰੇ ਬਨੇ ਰਹੇ, ਅਫਸਰ ਇਹ ਸ਼ਾਹੀ ਰਖਤ ਤੁਮਾਰੇ ਬਨੇ ਰਹੇ, ਬਿਗੜੋ ਨਾ ਹਮਸੇ ਬਖਤ ਤੁਮਾਰੇ ਬਨੇ ਰਹੇ, ਓ ਵਾਏ ਦਿਲੋ ਸਖਤ ਤੁਮਾਰੇ ਬਨੇ ਰਹੇ। ਸਰਕਸ਼ ਸੇ ਬਰ ਕਰਨਾ ਹੈ ਆਦਤ ਗਫੂਰ ਕੀ, ਸਮਝੋ ਤੁਮੇਂ ਸਮਝਾਤੇ ਹੈਂ ਹਮ ਬਾਤ ਦੂਰ ਕੀ। ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ।
उपदेश हमारा सुन लो जरा दिल के कान से, हम कह रहे हैं तुमको खुदा की जुबान से। बाज आओ शर से, हिंदू हो मुसलमान हो कोई हो, पंडित हो मौलवी हो या आलिम हो कोई हो। ਵਜ਼ੀਰ ਖਾਂ ਹੰਕਾਰ ਵਿੱਚ ਭਰਿਆ ਬੈਠਾ ਸੀ। ਉਸਨੂੰ ਹੰਕਾਰ ਸੀ ਕਿ ਦਿੱਲੀ ਦੇ ਬਾਦਸ਼ਾਹ ਤਾਂ ਬਦਲਦੇ ਰਹਿੰਦੇ ਨੇ, ਪਰ ਸਰਹੰਦ ਦਾ ਨਵਾਬ ਵਜ਼ੀਰ ਖਾਂ ਹੀ ਰਹੇਗਾ। ਉਸਨੇ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਕਿ ਇਹਨਾਂ ਦੇ ਬਾਗੀ ਬਾਪ ਨੇ ਤੁਹਾਡੇ ਭਰਾਵਾਂ ਨੂੰ ਮਾਰਿਆ ਏ, ਤੁਸੀਂ ਇਹਨਾਂ ਨੂੰ ਸਜ਼ਾ ਸੁਣਾ ਕੇ ਆਪਣਾ ਬਦਲਾ ਲਓ। ਤਾਂ ਮਲੇਰਕੋਟਲੇ ਦੇ ਨਵਾਬ ਨੇ ਸਾਹਿਬਜ਼ਾਦੇ ਦੇ ਹੱਕ ਦੇ ਵਿੱਚ ਸੂਬੇ ਦੀ ਭਰੀ ਕਚਹਿਰੀ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਤੇ ਕਿਹਾ, बदला ही लेना होगा तो हम लेंगे बाप से, महफूज रखे हमको खुदा ऐसे पाप से। ਇਸਲਾਮ ਧਰਮ ਕਦੇ ਵੀ ਬੱਚਿਆਂ ਤੇ ਔਰਤਾਂ ਤੇ ਜ਼ੁਲਮ ਨਹੀਂ ਕਰਦਾ। ਮੈਂ ਜੇ ਆਪਣੇ ਭਰਾਵਾਂ ਦਾ ਬਦਲਾ ਲੈਣਾ ਹੀ ਹੋਏਗਾ ਤਾਂ ਜੰਗ ਦੇ ਮੈਦਾਨ ਦੇ ਵਿੱਚ ਗੋਬਿੰਦ ਦੇ ਆਹਮਣੇ ਸਾਹਮਣੇ ਹੋ ਕੇ ਲਵਾਂਗਾ। ਸਫਰੇ ਸ਼ਹਾਦਤ ਦੇ ਅਗਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਕਾਜ਼ੀ ਨੇ ਇਸਲਾਮ ਧਰਮ ਦੇ ਕਿਸ ਸਿਧਾਂਤ ਦੇ ਤਹਿਤ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਹੁਕਮ ਦਿੱਤਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਕਿਸ ਤਰ੍ਹਾਂ ਸ਼ਹੀਦ ਹੋਏ, ਉਸ ਸਮੇਂ ਦਾ ਮੰਜ਼ਰ ਕੀ ਸੀ। ਸਫਰੇ ਸ਼ਹਾਦਤ ਦੇ ਇਹਨਾਂ ਪ੍ਰਕਰਨਾਂ ਦੇ ਵਿੱਚ ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat.